ਔਰ ਮੈਂ ਮੈਂ ਲਾਈਵ ਕਹਿ ਰਿਹਾ, ਮੈਂ ਸਿਰ ਕਲਮ ਕਰਾ ਦੂੰਗਾ ਜੇ ਕਿਤੇ bakarpur ਇੱਕ ਬੀੜੀ ਤੇ ਕੀ ਇੱਕ ਕਿਤੇ ਇੱਕ ਰੁਪਈਏ ਦਾ ਕੀ ਕੀ ਉਹਨੂੰ ਗੁਟਕਾ ਕਹਿੰਦੇ ਨਾ, ਉਹ ਵੀ ਕਿਤੇ ਲਾਗੇ ਜਾ ਕੇ ਦੇ ਜੇ ਤਾਂ ਸਿਰ ਕਲਮ ਕਰਾ ਦੂੰਗਾ। ਸਾਲੇ ਪੱਤਰਕਾਰ ਪਤਾ ਨਹੀਂ ਕਿਵੇਂ, ਮੈਨੂੰ ਸਮਝ ਨਹੀਂ ਆਉਂਦੀ ਵੀ ਆਪਣੇ ਆਪ ਨੂੰ ਪੱਤਰਕਾਰ ਕਹਾਈ ਜਾਂਦੇ ਨੇ। ਐਸੇ ਕਮੀਨੇ ਲੋਕ ਵੀ ਨੇ ਇੱਥੇ। ਔਰ
bakarpur ਵਿੱਚ ਰਹਿੰਦਾ ਏ ਨੀ ਮੇਰੇ ਦਿਲ ਦਾ ਜਾਨੀ।
ਔਰ ਉਹਨਾਂ ਨੂੰ ਬਦਨਾਮ ਕਰਨ ਦੀ ਇੰਨੀ ਕੁ ਕੋਸ਼ਿਸ਼ ਹੋ ਰਹੀ ਹੈ। ਪ੍ਰਧਾਨ ਸਾਹਿਬ ਕੀ ਕਹਿੰਦੇ ਨੇ, ਚੰਗੀ ਮੈਂ ਆਪ ਨਹੀਂ ਤੇ ਗਵਾਂਢੀ ਮਾੜੇ। ਪਤਾ ਨਹੀਂ ਕਿਧਰੋਂ ਪੋਡਕਾਸਟਾਂ ਜਿਹੇ ਵਾਲੇ ਆ ਗਏ। ਸਾਲਾ ਜਿਹਦਾ ਚੈਨਲ ਨਹੀਂ ਚੱਲਿਆ ਕਦੀ, ਜਿਹਨੂੰ ਕਦੀ ਕਿਸੇ ਨੇ ਪੁੱਛਿਆ ਹੀ ਨਹੀਂ, ਜਿਹੜੇ ਚੈਨਲ ਦਾ ਨਾਮ ਹੀ ਨਹੀਂ ਪਤਾ, ਬਸ ਉਹਨਾਂ ਨੂੰ ਇੱਕੋ ਹੀ ਉਹ ਪੰਜਾਬੀ ਚ ਕਹਾਂ ਦੇ ਟਕਵੰਜ ਲੱਭਿਆ ਹੈ। ਉਹਨਾਂ ਨੇ ਇੱਕੋ ਹੀ ਟਕਵੰਜ ਲੱਭਿਆ ਹੈ ਕਿ ਸਾਈਂ ਸੁਰਿੰਦਰ ਸ਼ਾਹ ਹੋਣਾ ਦੀ ਫੋਟੋ ਜੋੜ ਦਿਓ, ਥੱਲੇ ਕੁਝ ਗਲਤ ਮੁਲਤ ਲਿਖ ਦਿਓ, ਚੈਨਲ ਆਪੇ ਹੀ ਚੱਲ ਜਾਣਾ। ਸਾਈਂ ਜੀ ਨੇ ਕਦੀ ਇੱਕ ਰੁਪਈਆ ਵੀ ਫੜਿਆ ਹੋਵੇ, ਜਾਂ ਮੈਂ ਮੈਂ ਉਸ ਦਰਬਾਰ ਨਾਲ ਜੁੜਿਆ, ਮੈਂ ਰੋਜ਼ ਜਾਂਦਾ ਉੱਥੇ, ਮੈਂ ਉੱਥੋਂ ਦਾ ਹੀ ਹਾਂ, ਮੈਂ ਉੱਥੇ ਹੀ ਰਹਿਣਾ, ਠੀਕ ਹੈ। ਔਰ ਬਾਈ ਮੇਰਾ ਖੂਨ ਟੈਸਟ ਕਰਾ ਕੇ ਵੇਖ ਲਿਓ, ਜੇ ਡਰੱਗ ਤੇ ਕੀ ਇੱਕ ਇੱਕ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਨਸ਼ਿਆਂ ਦਾ, ਮੈਨੂੰ ਨਾਂ ਆਉਂਦਾ ਵੀ ਨਹੀਂ, ਜੇ ਇੱਕ ਇੰਨਾ ਨਸ਼ਾ ਵੀ ਮੇਰੇ ਖੂਨ ਚੋਂ ਨਿਕਲ ਜੇ ਤੇ ਮੈਂ ਉਸੇ ਵੇਲੇ ਮੈਂ ਖੁਦ ਕਹੂੰਗਾ ਕਿ ਆ ਜਾਓ ਸਿਰ ਵੱਢ ਦਿਓ ਮੇਰਾ। ਇਹ ਮੈਂ ਇਹ ਬਦਦਿਮਾਗ ਲੋਕਾਂ ਨੂੰ ਮੈਂ ਚੈਨਲ ਦੇ ਜ਼ਰੀਏ ਵੀ ਕਹਿਣਾ ਹੈ ਕਿ ਹਟ ਜਾਓ। ਫਿਰ ਤਾੜੀ ਮਾਰ ਦਿਓ ਮੇਰੇ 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 ਸਾਈਂ ਜੀ ਲਈ, ਮੇਰੇ ਬਾਪੂ ਜੀ ਲਈ ਤਾੜੀ ਮਾਰ ਦਿਓ, ਸਾਈਂ ਸੁਰਿੰਦਰ ਸ਼ਾਹ ਜੀ bakarpur ਵਾਲੇ। ਹੁਣ ਬਣਾਈ ਵੀਡੀਓ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਸਾਈਂ ਜੀ ਦੇ ਨਾਂ ਨਾਲ ਜਾਣਦੇ ਹੋ, ਕਿਉਂਕਿ ਫਕੀਰ ਫਕੀਰ ਨਾਲ ਹੱਥ ਮਿਲਾਉਣਾ ਬੜਾ ਸੌਖਾ ਹੈ, ਫਕੀਰ ਨਾਲ ਗੱਲ ਕਰਨੀ ਬੜੀ ਸੌਖੀ ਹੈ, ਫਕੀਰ ਨਾਲ ਰਹਿਣਾ ਬੜਾ ਔਖਾ ਹੈ। ਔਰ ਜਿਹੜੇ ਅਸਲੀ ਫਕੀਰ ਨੇ ਬੜੇ ਘੱਟ ਨੇ ਪ੍ਰਧਾਨ ਸਾਹਿਬ, ਅਸਲੀ ਫਕੀਰ ਬੜੇ ਘੱਟ ਨੇ। ਸਾਡੇ ਬਾਪੂ ਜੀ ਗੁਲਾਮ ਸਾਈਂ ਸੁਰਿੰਦਰ ਸ਼ਾਹ ਜੀ, ਅੱਜ ਕੱਲ੍ਹ ਕੀ ਹੋਇਆ ਪਿਆ ਹੈ, ਜਿਹਦਾ ਕੋਈ ਇੰਸਟਾਗ੍ਰਾਮ ਨਹੀਂ ਚੱਲਦਾ, ਆ ਪਤਾ ਨਹੀਂ ਕਿੱਧਰੋਂ ਪੋਡਕਾਸਟ ਜਿਹੜੇ ਨੇ ਕਰਦੇ ਨੇ, ਜਿਹਦਾ ਕੋਈ ਪੋਡਕਾਸਟ ਨਹੀਂ ਚੱਲਿਆ, ਜਿਹਦਾ ਕਦੀ ਚੈਨਲ ਨਹੀਂ ਚੱਲਿਆ ਹੋਊਗਾ। ਸਾਈਂ ਸੁਰਿੰਦਰ ਸ਼ਾਹ ਜੀ, ਮੈਂ ਇੱਕ ਜੀਂਦੀ ਜਾਗਦੀ ਮਿਸਾਲ ਹਾਂ। ਉਹ bakarpur ਇੱਕ ਐਸਾ ਸਕੂਲ ਹੈ, bakarpur ਇੱਕ ਐਸਾ ਦਰਬਾਰ ਹੈ, ਉੱਥੇ ਬੰਦਾ ਜਿਹੜੀ ਕਲਾਸ 'ਚ ਪੜ੍ਹਦਾ ਨਾ, ਜਿਹੜੇ ਧਰਮ ਨੂੰ ਬਿਲੋਂਗ ਕਰਦਾ, ਉੱਥੇ ਉਸੇ ਤਰ੍ਹਾਂ ਹੀ ਪੜ੍ਹਾਇਆ ਜਾਂਦਾ ਹੈ। ਔਰ ਸੱਚਾਈ ਇਸ ਗੱਲ ਦੀ ਹੈ ਕਿ ਸਾਈਂ ਸੁਰਿੰਦਰ ਸ਼ਾਹ ਜੀ ਨੇ ਸਿੱਖੀ ਨਾਲ ਬਹੁਤ ਵੀਰਾਂ ਨੂੰ ਜੋੜਿਆ, ਮੈਨੂੰ ਵੀ ਜੋੜਿਆ।
ਸਾਈਂ ਜੀ, ਜਦੋਂ ਕੋਈ ਜਾਂਦਾ ਹੈ, ਖਾਸ ਕਰਕੇ ਜਿਹਨੇ ਸਿਰ ਤੇ ਪੱਗ ਬੰਨੀ ਹੋਵੇ, ਜਿਹਨੇ ਦਸਤਾਰ ਸਜਾਈ ਹੋਵੇ, ਸਾਈਂ ਜੀ ਨੇ ਕਦੀ ਵੈਸੇ ਵੀ ਮੱਥਾ ਨਹੀਂ ਟੇਕਣ ਦਿੱਤਾ। ਔਰ ਸਾਈਂ ਸੁਰਿੰਦਰ ਸ਼ਾਹ ਜੀ ਇੱਕ ਐਸੇ ਪਹਿਲੇ ਐਸੇ ਫਕੀਰ ਨੇ ਕਿ ਜਿਹੜੇ ਸਰਦਾਰ ਬੰਦੇ ਦੇ ਆਪ ਪੈਰੀਂ ਹੱਥ ਲਾ ਕੇ ਮੱਥਾ ਟੇਕਦੇ ਨੇ। ਔਰ ਇੱਕ ਜ਼ੋਰਦਾਰ ਤਾੜੀ ਮਾਰਦੇ ਮੇਰੇ ਬਾਪੂ ਲਈ। ਬੜੀ ਕੋਸ਼ਿਸ਼ ਹੋ ਰਹੀ ਹੈ ਪ੍ਰਧਾਨ ਸਾਹਿਬ, ਕਿਉਂਕਿ ਦੁਕਾਨਦਾਰੀਆਂ ਬਹੁਤ ਨੇ। ਮੈਂ ਸੱਚ ਬੋਲਣ ਲੱਗਾ ਡਰਦਾ ਨਹੀਂ ਹੁੰਦਾ। ਦੁਕਾਨਦਾਰੀਆਂ ਬੜੀਆਂ ਨੇ, ਤੁਹਾਨੂੰ ਵਹਿਮਾਂ ਭਰਮਾਂ ਚ ਪਾਉਣ ਵਾਲੇ ਲੋਕ ਬੜੇ ਨੇ, ਜਿਹੜੇ ਕਹਿੰਦੇ ਕਿ ਉੱਥੇ ਜਾ ਕੇ ਚੌਰਾਹੇ ਦੇ ਵਿੱਚ ਨਾਰੀਅਲ ਭੰਨ ਦਿਓ, ਤੁਹਾਡੇ ਕੰਮ ਸਿੱਧੇ ਹੋ ਜਾਣਗੇ, ਉੱਥੇ ਜਿੰਦਾ ਰੱਖ ਦਿਓ, ਰਿਸ਼ਤਾ ਹੋ ਜਾਊਗਾ। ਪਰ ਉੱਥੇ ਇਹੋ ਜਿਹਾ ਨਹੀਂ ਹੈ ਕੁਛ। ਉਹ ਇਹਨਾਂ ਚੀਜ਼ਾਂ ਤੋਂ ਦੂਰ ਕਰਦੇ ਨੇ ਔਰ ਉਹਨਾਂ ਨੂੰ ਬਦਨਾਮ ਕਰਨ ਦੀ ਇੰਨੀ ਕੁ ਕੋਸ਼ਿਸ਼ ਹੋ ਰਹੀ ਹੈ। ਪ੍ਰਧਾਨ ਸਾਹਿਬ ਕੀ ਕਹਿੰਦੇ ਨੇ, ਚੰਗੀ ਮੈਂ ਆਪ ਨਹੀਂ ਤੇ ਗਵਾਂਢੀ ਮਾੜੇ, ਸਹੀ ਹੈ ਨਾ? ਆ ਪਤਾ ਨਹੀਂ ਕਿਧਰੋਂ ਪੋਡਕਾਸਟਾਂ ਜਿਹੇ ਵਾਲੇ ਆ ਗਏ, ਸਾਡਾ ਜਿਹਦਾ ਚੈਨਲ ਨਹੀਂ ਚੱਲਿਆ ਕਦੀ, ਜਿਹਨੂੰ ਕਦੀ ਕਿਸੇ ਨੇ ਪੁੱਛਿਆ ਹੀ ਨਹੀਂ, ਜਿਹੜੇ ਚੈਨਲ ਦਾ ਨਾਮ ਹੀ ਨਹੀਂ ਪਤਾ, ਬਸ ਉਹਨਾਂ ਨੂੰ ਇੱਕੋ ਹੀ ਉਹ ਪੰਜਾਬੀ ਚ ਕਹਾਂ ਤੇ ਟਕਵੰਜ ਲੱਭਿਆ ਹੈ। ਉਹਨਾਂ ਨੇ ਇੱਕੋ ਹੀ ਟਕਵੰਜ ਲੱਭਿਆ ਹੈ ਵੀ ਸਾਈਂ ਸੁਰਿੰਦਰ ਸ਼ਾਹ ਹੋਣਾ ਦੀ ਫੋਟੋ ਜੋੜ ਦਿਓ, ਥੱਲੇ ਕੁਝ ਗਲਤ ਮੁਲਤ ਲਿਖ ਦਿਓ, ਚੈਨਲ ਆਪੇ ਹੀ ਚੱਲ ਜਾਣਾ। ਐਸੇ ਕਮੀਨੇ ਲੋਕ ਵੀ ਨੇ ਇੱਥੇ। ਔਰ ਫਕੀਰ ਨੂੰ ਕਦੀ ਕਿਸੇ ਚੀਜ਼ ਦਾ ਫਰਕ ਨਹੀਂ ਪੈਂਦਾ। ਫਕੀਰ ਕਦੀ ਇਹਨਾਂ ਚੀਜ਼ਾਂ ਦਾ ਗੁੱਸਾ ਨਹੀਂ ਕਰਦਾ। ਮੇਰਾ ਬਾਪੂ ਇਹਨਾਂ ਚੀਜ਼ਾਂ ਦਾ ਗੁੱਸਾ ਨਹੀਂ ਕਰਦਾ। ਮੈਂ ਬਾਪੂ ਤਾਂ ਕਹਿੰਦਾ ਪ੍ਰਧਾਨ ਸਾਹਿਬ, ਮੈਂ ਮਾਂ ਬਾਪ ਤੋਂ ਬਿਨਾਂ ਬੰਦਾ ਹਾਂ। ਮਾਂ ਬਾਪ ਤੋਂ ਬਿਨਾਂ ਬੱਚੇ ਹੁੰਦੇ ਨੇ ਨਾ, ਮੇਰਾ ਨਾ ਮਾਂ ਹੈ ਨਾ ਬਾਪ ਹੈ। ਲੇਕਿਨ ਉਸ ਬਾਪੂ ਨੇ, ਸਾਈਂ ਸੁਰਿੰਦਰ ਸ਼ਾਹ ਜੀ ਨੇ ਐਸਾ ਪਿਓ ਦਾ ਰੋਲ ਨਿਭਾਇਆ ਹੈ, ਮੈਨੂੰ ਕਦੀ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਔਰ ਯਾਰੀ ਸਾਡੀ ਐਸੀ ਹੈ, ਮੇਰੀ ਔਰ ਸਾਈਂ ਜੀ ਦੀ ਯਾਰੀ ਐਸੀ ਹੈ, ਕਹਿੰਦੇ ਇੱਥੇ ਤਾਂ ਤੂੰ ਮੇਰਾ ਹੈ ਹੀ ਆ, ਉੱਥੇ ਵੀ ਜਾ ਕੇ ਕਹੂੰਗਾ ਕਿ ਇਹ ਮੇਰਾ ਹੈ। ਇਹੋ ਜਿਹੇ ਫਕੀਰ ਆਉਣਗੇ। ਇਹ ਮੈਂ ਇਹ ਬਦਦਿਮਾਗ ਲੋਕਾਂ ਨੂੰ ਮੈਂ ਚੈਨਲ ਦੇ ਜ਼ਰੀਏ ਵੀ ਕਹਿਣਾ ਹੈ ਕਿ ਹਟ ਜਾਓ। ਜਿੱਥੇ ਤੁਹਾਡੇ ਕੋਲ ਤੁਹਾਨੂੰ ਲੁੱਟਿਆ ਜਾਂਦਾ ਹੈ, ਜਿੱਥੇ ਜਿੱਥੇ ਤੁਹਾਨੂੰ ਤੁਹਾਡੇ ਕੋਲੋਂ ਪੈਸੇ ਲਏ ਜਾਂਦੇ ਨੇ ਵੀ ਲਿਆਓ ਜੀ ਇੰਨੇ ਪੈਸੇ ਦੇ ਦਿਓ, ਤੁਹਾਡਾ ਬੰਦਾ ਤੁਹਾਡਾ ਬੱਚਾ ਜਹਾਜ਼ੇ ਚੜ੍ਹ ਜਾਊਗਾ। ਔਰ ਇੱਕ ਗੱਲ ਯਾਦ ਰੱਖਿਓ, ਫਕੀਰੀ ਜਿਹੜੀ ਹੈ ਕੰਡਿਆਂ ਦਾ ਤਾਜ ਹੈ। ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਅਸੀਂ ਇਸ ਦਰਬਾਰ ਤੇ ਆਏ, ਇਸ ਪਾਕ ਦਰਬਾਰ ਤੇ ਆਏ ਹਾਂ। ਕੋਈ ਮਾਂ ਐਸੀ ਨਹੀਂ ਹੋਊਗੀ ਜਿਹੜੀ ਮੰਗ ਨਹੀਂ ਲੈ ਕੇ ਆਈ ਹੋਊਗੀ। ਔਰ ਮਾਂ ਦੀ ਮੰਗ ਪਤਾ ਕੀ ਹੁੰਦੀ ਆ ਆਪਣੇ ਬੱਚੇ ਲਈ? ਔਰ ਇੱਥੇ ਸਿਰਫ ਮੰਗਾਂ ਇਹ ਆਈਆਂ ਹੋਣਗੀਆਂ ਕਿ ਸਾਡਾ ਬੱਚਾ ਅਮਰੀਕਾ ਵਗ ਜੇ, ਸਾਡਾ ਬੱਚਾ ਕੈਨੇਡਾ ਵਗ ਜੇ। ਕੋਈ ਮਾਂ ਐਸੀ ਨਹੀਂ ਆਈ ਹੋਊਗੀ ਜਿਹੜੀ ਕਹੇ ਕਿ ਮੇਰਾ ਪੁੱਤ ਫਕੀਰ ਹੋ ਜੇ। ਕੋਈ ਨਹੀਂ ਹੁੰਦਾ। ਔਰ ਸਾਈਂ ਸੁਰਿੰਦਰ ਸ਼ਾਹ ਜੀ ਇੱਕ ਐਸਾ ਨਾਮ ਹੈ, ਇੱਕ ਐਸਾ ਉਹ ਇੱਕ ਐਸਾ ਰੁਤਬਾ ਸਰਕਾਰ ਦਾ ਐ ਸੱਚ ਕਿ ਕਿਸੇ ਨੂੰ ਵੀ ਪੁੱਠੇ ਰਾਹ ਨਹੀਂ ਲਾਇਆ ਜਾਂਦਾ ਉੱਥੇ। ਔਰ ਸੱਚਾਈ ਇਸ ਗੱਲ ਦੀ ਮੈਂ ਗਵਾਹ ਇਸ ਚੀਜ਼ ਦਾ। ਬਾਬੇ ਉਹ ਕਹਿੰਦੇ ਨੇ ਕਿ ਜਿਹੜੇ ਇੱਥੇ ਦਰਬਾਰ ਤੇ ਆਏ ਆ, ਬੜੇ ਲੋਕੀ ਹੋਣਗੇ ਜਿਹੜੇ ਇਸ ਦੇ ਵਿਰੋਧੀ ਵੀ ਹੋਣਗੇ ਵੀ ਨਹੀਂ ਯਾਰ, ਵੀ ਇੱਥੇ ਨਸ਼ੇ ਵੰਡੇ ਜਾਂਦੇ ਆ, ਇੱਥੇ ਨਸ਼ਿਆਂ ਨਾਲ ਲਾਇਆ ਜਾਂਦਾ ਹੈ। ਬਾਈ ਮੈਂ ਉਸ ਦਰਬਾਰ ਨਾਲ ਜੁੜਿਆ ਔਰ ਮੈਂ ਮੈਂ ਲਾਈਵ ਕਹਿ ਰਿਹਾ, ਮੈਂ ਸਿਰ ਕਲਮ ਕਰਾ ਦੂੰਗਾ ਜੇ ਕਿਤੇ bakarpur ਇੱਕ ਬੀੜੀ ਤੇ ਕੀ ਇੱਕ ਕਿਤੇ ਇੱਕ ਰੁਪਈਏ ਦਾ ਕੀ ਕੀ ਉਹਨੂੰ ਗੁਟਕਾ ਕਹਿੰਦੇ ਨਾ, ਉਹ ਵੀ ਕਿਤੇ ਲਾਗੇ ਜਾ ਕੇ ਦੇ ਜੇ ਤਾਂ ਸਿਰ ਕਲਮ ਕਰਾ ਦੂੰਗਾ। ਐਸਾ ਦਰਬਾਰ ਹੈ ਉਹ। ਔਰ ਆ ਪੋਡਕਾਸਟ ਵਾਲੇ ਪਤਾ ਨਹੀਂ ਸਾਲੇ ਪੱਤਰਕਾਰ ਪਤਾ ਨਹੀਂ ਕਿਵੇਂ, ਮੈਨੂੰ ਸਮਝ ਨਹੀਂ ਆਉਂਦੀ ਵੀ ਆਪਣੇ ਆਪ ਨੂੰ ਪੱਤਰਕਾਰ ਕਹਾਈ ਜਾਂਦੇ ਨੇ। ਉਹ ਪੱਤਰਕਾਰ ਉਹ ਨਹੀਂ ਹੁੰਦਾ ਜਿਹੜਾ ਬਹਿ ਕੇ ਕਿਸੇ ਧਰਮ ਦੇ ਉੱਤੇ ਬਹਿ ਕੇ ਕਿਸੇ ਧਰਮ ਨੂੰ ਮਾੜਾ ਕਹਿ ਕੇ ਦੂਜੇ ਨੂੰ ਵਧੀਆ ਕਹਿੰਦਾ, ਉਹ ਨਹੀਂ ਹੁੰਦਾ ਪੱਤਰਕਾਰ। ਪੱਤਰਕਾਰ ਹੋਰ ਚੀਜ਼ ਹੁੰਦੀ ਹੈ ਬਾਈ। ਪੱਤਰਕਾਰ ਚੰਗੀਆਂ ਚੀਜ਼ਾਂ ਲੋਕਾਂ ਨੂੰ ਦੱਸਦੇ ਨੇ। ਔਰ ਇੱਥੇ ਬਹਿ ਕੇ ਹੁਣ ਵੇਖੋ, ਗੱਲ ਚੱਲ ਰਹੀ ਹੈ ਸਚਾਈ ਦੀ, ਗੱਲ ਚੱਲ ਰਹੀ ਹੈ ਵੀ ਤੁਹਾਡਾ ਇੰਟਰਵਿਊ ਤੇ ਬਹਿ ਕੇ ਵਿੱਚ ਕੀ ਤੁਹਾਡਾ ਸਫ਼ਰ ਕਿਵੇਂ ਰਿਹਾ, ਤੁਸੀਂ ਕਿੱਥੋਂ ਸ਼ੁਰੂ ਕੀਤਾ। ਉੱਥੇ ਇੱਕ ਇਹ ਜ਼ਰੂਰ ਪੁੱਛਿਆ ਜਾਂਦਾ, ਤੁਸੀਂ bakarpur ਗਏ ਸੀਗੇ? ਉਹਨੂੰ ਪਹਿਲਾਂ ਸਿਖਾ ਕੇ ਲਿਆ ਜਾਂਦਾ ਲਾਇਆ ਜਾਂਦਾ ਕਲਾਕਾਰ ਨੂੰ, ਉਸ ਆਰਟਿਸਟ ਨੂੰ, ਕਿ ਤੂੰ ਬੋਲਦੀ ਵੀ bakarpur ਤੇ ਮੇਰੇ ਨਾਲ ਐਂ ਹੋ ਗਿਆ। ਮੈਂ ਜਿੰਦੀ ਜੱਗ ਦੀ ਮਿਸਾਲ ਹੈ। ਉੱਥੇ ਜੇ ਕੋਈ ਇੱਕ ਵੀ ਗਲਤ ਕੰਮ ਹੋਵੇ, ਸਾਈਂ ਜੀ ਨੇ ਕਦੀ ਇੱਕ ਰੁਪਈਆ ਵੀ ਫੜਿਆ ਹੋਵੇ, ਜਾਂ ਮੈਂ ਮੈਂ ਉਸ ਦਰਬਾਰ ਨਾਲ ਜੁੜਿਆ, ਮੈਂ ਰੋਜ਼ ਜਾਂਦਾ ਉੱਥੇ, ਮੈਂ ਉੱਥੋਂ ਦਾ ਹੀ ਹਾਂ, ਮੈਂ ਉੱਥੇ ਹੀ ਰਹਿਣਾ, ਠੀਕ ਹੈ। ਔਰ ਬਾਈ ਮੇਰਾ ਖੂਨ ਟੈਸਟ ਕਰਾ ਕੇ ਵੇਖ ਲਿਓ, ਜੇ ਡਰੱਗ ਤੇ ਕੀ ਇੱਕ ਇੱਕ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਨਸ਼ਿਆਂ ਦਾ, ਮੈਨੂੰ ਨਾਂ ਆਉਂਦਾ ਵੀ ਨਹੀਂ, ਜੇ ਇੱਕ ਇੰਨਾ ਨਸ਼ਾ ਵੀ ਮੇਰੇ ਖੂਨ ਚੋਂ ਨਿਕਲ ਜੇ ਤੇ ਮੈਂ ਉਸੇ ਵੇਲੇ ਮੈਂ ਖੁਦ ਕਹੂੰਗਾ ਕਿ ਆ ਜਾਓ, ਸਿਰ ਵੱਢ ਦਿਓ ਮੇਰਾ। ਇਸ ਕਰਕੇ ਮੇਰੇ ਬਾਪੂ ਜੀ ਲਈ ਜ਼ੋਰਦਾਰ ਤਾੜੀ ਮਾਰ ਦਿਓ। ਤੁਸੀਂ ਕਿਹਾ ਕਿ bakarpur ਵਾਲੇ ਸਾਈਂ ਜੀ ਲਈ, ਮੇਰੇ ਸਾਈਂ ਜੀ ਲਈ, ਮੇਰੇ ਬਾਪੂ ਜੀ ਲਈ ਜੋ ਸੁਣਾਓ, ਤਾਂ ਮੈਂ ਜ਼ਰੂਰ ਗਾਉਂਦਾ ਹੁੰਦਾ। ਇੱਕ ਇੱਕ ਮਣਕਾ ਜੋੜ ਕੇ, ਇੱਕ ਇੱਕ ਮਣਕਾ ਜੋੜ ਕੇ, ਇੱਕ ਇੱਕ ਮਣਕਾ ਜੋੜ ਕੇ ਮੈਂ ਗੁੰਦਲੀ ਗਾਨੀ।
ਇੱਕ ਮਣਕਾ ਜੋੜ ਕੇ ਮੈਂ ਗੁੰਦਲੀ ਗਾਨੀ।
ਇੱਕ ਇੱਕ ਮਣਕਾ ਜੋੜ ਕੇ ਮੈਂ ਗੁੰਦਲੀ ਗਾਨੀ।
ਇੱਕ ਮਣਕਾ ਜੋੜ ਕੇ ਮੈਂ ਗੁੰਦਲੀ ਗਾਨੀ।
bakarpur ਵਿੱਚ ਰਹਿੰਦਾ ਏ ਨੀ ਮੇਰੇ ਦਿਲ ਦਾ ਜਾਨੀ।
bakarpur ਵਿੱਚ ਰਹਿੰਦਾ ਏ ਮੇਰੇ ਦਿਲ ਦਾ ਜਾਨੀ।
bakarpur ਵਿੱਚ ਰਹਿੰਦਾ ਏ ਨੀ ਮੇਰੇ ਦਿਲ ਦਾ ਜਾਨੀ। ਹੋ ਹੋ
bakarpur ਵਿੱਚ ਰਹਿੰਦਾ ਏ ਮੇਰੇ ਦਿਲ ਦਾ ਜਾਨੀ।
ਨਿਆਣੀ ਸੀ ਮਣਕੇ ਜੋੜਦੀ, ਨਿਆਣੀ ਸੀ ਮਣਕੇ ਜੋੜਦੀ ਮੈਂ ਗੁੰਦਲੀ ਗਾਨੀ।
ਮਣਕੇ ਜੋੜਦੀ ਮੈਂ ਗੁੰਦਲੀ ਗਾਨੀ।
bakarpur ਵਿੱਚ ਰਹਿੰਦਾ ਏ ਨੀ ਮੇਰੇ ਦਿਲ ਦਾ ਜਾਨੀ।
bakarpur ਵਿੱਚ ਰਹਿੰਦਾ ਏ ਮੇਰੇ ਦਿਲ ਦਾ ਜਾਨੀ।
bakarpur ਵਿੱਚ ਰਹਿੰਦਾ ਏ ਨੀ ਮੇਰੇ ਦਿਲ ਦਾ ਜਾਨੀ। ਓ।